ਆਪਣੀ ਆਜੋ ਬਈ, ਥੋੜਾ ਪਿੱਛੇ ਨੂੰ ਹੋ ਜਾ ਯਾਰ। ਇਹ ਲੈ ਲਾ ਹਾਂ, ਪਿੱਛੇ ਜਾ। ਥੋੜਾ ਮੇਰੇ ਹੱਥ ਹੱਥ ਪਿੱਛੇ ਲੈ ਬਾਈ ਕਰਕੇ।
ਆ ਜਾਓ ਕੈਮਰਾ।
ਆ ਹਾਂਜੀ ਸਿੰਘ ਸਾਹਿਬ, ਜਿਹੜਾ ਇਹ ਅੱਜ ਘਟਨਾਕ੍ਰਮ ਜਿਹੜਾ ਵਾਪਰਿਆ ਗਾ ਸਹਿਣੇ ਦੇ ਵਿੱਚ, ਇੱਕ ਬਹੁਤ ਮੰਦਭਾਗਾ ਹੈਗਾ। ਕੀ ਕਹਿਣਾ ਚਾਹੁੰਦੇ ਜੀ ਇਸ ਸੰਬੰਧੀ ਤੁਸੀਂ, ਜਿਹੜਾ ਇਹ ਦਿਨ ਬ ਦਿਨ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਪੰਜਾਬ 'ਚ ਜੀ?
ਬਹੁਤ ਮਾੜੀ ਗੱਲ ਹੈ ਜਿਸ ਤਰੀਕੇ ਨਾਲ ਕੱਲ ਸਾਡੇ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਸੁਖਵਿੰਦਰ ਸਿੰਘ ਕਲਕੱਤਾ ਜੀ, ਜੋ ਕਿ ਇਸ ਇਲਾਕੇ ਦੇ ਯੋਧੇ ਸੀ, ਲੋਕਾਂ ਦੀ ਆਵਾਜ਼ ਨੂੰ ਤਕੜੇ ਤਰੀਕੇ ਨਾਲ ਚੱਕਦੇ ਸੀ, ਹਮੇਸ਼ਾ ਆਪਣੇ ਲੋਕਾਂ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਦੀ ਕਚਹਿਰੀ ਵਿੱਚ ਗੱਲ ਰੱਖਦੇ ਸੀ। ਸਰਪੰਚੀ ਵੇਲੇ ਵੀ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਆਈ ਔਰ ਉਹਨਾਂ ਨੇ ਬੜੇ ਤਕੜੇ ਤਰੀਕੇ ਨਾਲ ਆਪਣੇ ਲੋਕਾਂ ਦੀ ਸੇਵਾ ਕਰਨ ਵਾਸਤੇ ਬੀੜਾ ਬੰਨਿਆ, ਔਰ ਜੋ ਕੱਲ ਦਿਨ ਦਿਹਾੜੇ ਉਹਨਾਂ ਦਾ ਕਤਲ ਕੀਤਾ ਗਿਆ ਹੈ, ਉਹ ਆਪਣੇ ਆਪ ਵਿੱਚ ਇੱਕ ਬਹੁਤ ਮਾੜੀ ਗੱਲ ਹੈ। ਔਰ ਸਰਕਾਰ ਵੱਲੋਂ ਜੋ ਵੀ ਕਾਰਗੁਜ਼ਾਰੀ ਉਹ ਕਾਤਲਾਂ ਨੂੰ ਫੜਨ ਵਾਸਤੇ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਹੌਸਲਾ ਨਾ ਵਧੇ। ਨਹੀਂ ਤਾਂ ਐਸੇ ਅਨਸਰ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਦੇ ਹੌਸਲੇ ਹੋਰ ਵੱਧ ਜਾਂਦੇ ਆ। ਮੇਰਾ ਤਾਂ ਇਹ ਆਪਣਾ ਪਰਿਵਾਰ ਹੈ ਤੇ ਮੈਂ ਪਰਿਵਾਰਿਕ ਤੌਰ ਦੇ ਉੱਪਰ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅਸੀਂ ਖੜੇ ਹਾਂ ਔਰ ਜੋ ਕਾਰਵਾਈ ਪਰਿਵਾਰ ਚਾਹੁੰਦਾ, ਅਸੀਂ ਉਹਦੇ ਨਾਲ ਤਕੜੇ ਤਰੀਕੇ ਨਾਲ ਸਹਿਮਤ ਹਾਂ।
ਸਰ, ਜਿਵੇਂ ਤੁਹਾਡੀ ਸ਼ਾਸਨ ਪ੍ਰਸ਼ਾਸਨ ਨਾਲ ਗੱਲ ਹੋਈ ਹੋਣੀ ਹੈ, ਕੀ ਨਿਕਲ ਕੇ ਸਾਹਮਣੇ ਆ ਰਿਹਾ ਜੀ? ਤੇ ਪੁਲਿਸ ਵੱਲੋਂ ਕਿਸੇ ਦੀ ਕੋਈ ਅਰੈਸਟ ਦੀ ਗੱਲ ਆ ਰਹੀ ਹੈ ਸਾਹਮਣੇ ਜੀ?
ਪੁਲਿਸ ਪ੍ਰਸ਼ਾਸਨ ਨਾਲ ਮੇਰੀ ਗੱਲਬਾਤ ਤੋਂ ਨਿਕਲ ਕੇ ਇਹ ਆਇਆ ਕਿ ਕੱਲ ਰਾਤ ਪਰਿਵਾਰ ਵੱਲੋਂ ਦੋ ਲੋਕਾਂ ਦੇ ਨਾਮ ਦਿੱਤੇ ਗਏ ਸੀ ਤੇ ਦੋ ਅਣਪਛਾਤਿਆਂ ਦੇ ਨਾਮ ਦਿੱਤੇ ਗਏ ਹੈ, ਔਰ ਪ੍ਰਸ਼ਾਸਨ ਨੇ ਇੱਕ ਬੰਦੇ ਨੂੰ ਰਾਤ ਹੀ ਗ੍ਰਿਫਤਾਰ ਕੀਤਾ ਸੀ ਔਰ ਦੂਜੇ ਬੰਦੇ ਨੂੰ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ ਨੇ ਵਾਅਦਾ ਕੀਤਾ ਕਿ ਅਸੀਂ ਅੱਜ ਉਹਨੂੰ ਗ੍ਰਿਫਤਾਰ ਕਰ ਲਾਂਗੇ। ਮੇਰਾ ਕਹਿਣ ਦਾ ਮਕਸਦ ਹੈ ਕਿ ਉਹਦੀ ਜੋ ਤਹਿਕੀਕਾਤ ਹੈ, ਉਹਦੇ 'ਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਉਂਦਾ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਪਰਚੇ ਦੇ ਵਿੱਚ, ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕਰਾਇਆ ਹੈ, ਜਿਸ ਗੱਲ ਕਰਕੇ ਇਹ ਕੰਮ ਹੋਇਆ ਹੈ, ਉਸ ਦੇ ਲੋਕਾਂ ਦੇ ਹੌਸਲਿਆਂ ਨੂੰ ਤੋੜੀਏ ਔਰ ਐਸਾ ਪੰਜਾਬ, ਕਿਉਂਕਿ ਪੰਜਾਬ ਦੁਬਾਰਾ ਕਾਲੇ ਦਿਨ ਨਹੀਂ ਦੇਖ ਸਕਦਾ, ਕਿਉਂਕਿ ਕੱਲ ਤੋਂ ਹੀ ਜਦ ਤੋਂ ਇਹ ਕੰਮ ਹੋਇਆ, ਸਾਡੇ ਸਾਰੇ ਇਸ ਇਲਾਕੇ ਦੀਆਂ ਮੰਡੀਆਂ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ ਵਿੱਚ ਇੱਕ ਲੋਕਾਂ ਦੇ ਵਿੱਚ ਬਹੁਤ ਸਾਰੀ ਨਿਰਾਸ਼ਾ ਵੀ ਹੈ ਤੇ ਲੋਕ ਲੋਕ ਸਹਿਮੇ ਪਏ ਹੈ, ਲੋਕ ਡਰੇ ਪਏ ਹੈ, ਲੋਕਾਂ ਦੇ ਮਨ 'ਚ ਇੱਕ ਡਰ ਤੇ ਭੈ ਦੀ ਭਾਵਨਾ ਪੈਦਾ ਹੋਈ ਹੈ। ਤੋਂ ਇਸ ਕਰਕੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਦਬਾਅ ਤੋਂ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ, ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਨਾ ਜਾਵੇ।
ਜਿਵੇਂ
ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਵੱਧ ਰਿਹਾ।
ਧਰਨਾ ਚੱਲ ਰਿਹਾ ਹੈਗਾ ਜੀ, ਤੇ ਅਗਲੀ ਰਣਨੀਤੀ ਕੀ ਹੋਊਗੀ ਜੀ ਆਪਣਾ?
ਲਾ ਐਂਡ ਆਰਡਰ ਦੀ ਗੱਲ
ਜਿਵੇਂ ਧਰਨਾ ਚੱਲ ਰਿਹਾ, ਤੁਹਾਡੀ ਪਰਿਵਾਰ ਨਾਲ ਗੱਲ ਹੋਈ ਹੋਣੀ ਹੈ ਜੀ।
ਲਾ ਲਾ
ਨਹੀਂ ਨਹੀਂ ਮੈਂ ਤਾਂ ਦੱਸਿਆ ਕਿ ਅਸੀਂ ਤਾਂ ਪਰਿਵਾਰ ਦੇ ਨਾਲ ਖੜੇ ਹਾਂ, ਸਾਡੀ ਪਾਰਟੀ ਪੂਰੀ ਨਾਲ ਪਰਿਵਾਰ ਨਾਲ ਖੜੀ ਹੈ। ਤਾਂ ਮੈਂ ਕਹਿਣ ਦਾ ਮਕਸਦ ਇਹ ਹੈ ਕਿ ਰਣਨੀਤੀ ਤਾਂ ਇਹੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਕਾਰਵਾਈ ਕਾਤਲਾਂ ਦੇ ਉੱਪਰ ਹੋਣੀ ਚਾਹੀਦੀ ਹੈ, ਉਹ ਹੋਣੀ ਚਾਹੀਦੀ ਹੈ, ਤੇ ਜੇ ਉਹਨਾਂ ਦੇ ਕਾਤਲਾਂ ਦੇ ਤਹਿਤ ਸਾਡੇ ਹੋਰ ਲੋਕਾਂ ਦੇ ਨਾਮ ਆਉਂਦੇ ਆ ਤਾਂ ਉਹਨਾਂ ਦੇ ਨਾਮ ਐਫ ਆਈ ਆਰ ਵਿੱਚ ਨਾਮਜ਼ਦ ਹੋਣੇ ਚਾਹੀਦੇ।
ਸਰ, ਲਾ ਐਂਡ ਆਰਡਰ ਦੀ ਗੱਲ ਕਰੀਏ ਇੱਕ
ਸਿੰਗਲਾ ਸਾਹਿਬ, ਜਿਵੇਂ ਬਰਨਾਲਾ ਵਿੱਚ ਦਿਨ ਦਿਹਾੜੇ ਨੌਜਵਾਨ ਨੂੰ ਕਿਰਚਾਂ ਨਾਲ ਕਤਲ ਕਰ ਦਿੱਤਾ ਜਾਂਦਾ, ਲੁਧਿਆਣਾ ਵਿਖੇ ਨੌਜਵਾਨ ਨੂੰ ਪ੍ਰਵਾਸੀਆਂ ਵੱਲੋਂ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਜਾਂਦਾ, ਫਰੀਦਕੋਟ ਵਿੱਚ ਇੱਕ ਨੌਜਵਾਨ ਨੂੰ ਮਾਰਿਆ ਜਾਂਦਾ, ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਗਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਬੜੀ ਮਾੜੀ ਗੱਲ ਹੋ ਰਹੀ ਹੈ ਪੰਜਾਬ ਵਾਸਤੇ ਔਰ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਜਮਾਂ ਫੇਲ ਹੋ ਚੁੱਕੀ ਹੈ। ਬੇਰੋਜ਼ਗਾਰੀ ਦੇ ਮੁੱਦੇ ਨੂੰ ਲੈ ਲਓ, ਨਸ਼ੇ ਦੇ ਮੁੱਦੇ ਨੂੰ ਲੈ ਲਓ, ਅੱਜ ਸਾਡਾ ਨੌਜਵਾਨ ਵਰਗ ਦਾ ਹੌਸਲਾ ਇਸ ਕਰਕੇ ਖੁੱਲ ਰਿਹਾ ਕਿ ਉਹਨੂੰ ਵਿਚਾਰੇ ਕੋਲ ਨਾ ਕੋਈ ਕਾਰੋਬਾਰ ਹੈ ਤੇ ਨਸ਼ੇ ਦੇ ਉੱਪਰ ਪੈ ਜਾਂਦਾ ਹੈ। ਔਰ ਜੇ ਕੋਈ ਚੋਰੀਆਂ ਦੀ ਗੱਲ ਕਰੋ ਤਾਂ ਚੋਰੀਆਂ ਦੇ ਕਿੱਸੇ ਵਧੀ ਜਾ ਰਹੇ ਹੈ। ਉਹ ਕਿਉਂ ਵਧ ਰਹੇ ਹੈ? ਕਿਉਂਕਿ ਜਦੋਂ ਕੋਈ ਨਸ਼ੇ ਤੇ ਪੈ ਜਾਂਦਾ ਤੇ ਉਹਨੂੰ ਪੈਸਾ ਨਹੀਂ ਮਿਲਦਾ, ਫਿਰ ਉਹ ਚੋਰੀ ਕਰਦਾ ਤੇ ਪੈਸੇ ਮਿਲ ਜਾਂਦੇ ਫਿਰ ਉਹ ਨਸ਼ਾ ਲੈ ਲੈਂਦਾ। ਤੇ ਇਸ ਕਰਕੇ
ਸੀਐਮ ਸਾਹਿਬ ਦਾ ਕਹਿਣਾ ਜੀ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਹੈ ਜਿਹੜਾ ਬਿਲਕੁਲ ਠੀਕ ਕੰਮ ਕਰ ਰਿਹਾ।
ਤੇ ਤੁਸੀਂ ਆਪਣੇ ਆਪ ਹੀ ਕਿਹਾ ਕਿ ਕਿੰਨੇ ਜਗ੍ਹਾ ਦੇ ਉੱਪਰ ਦਿਨ ਦਿਹਾੜੇ ਕਤਲ ਹੋ ਗਿਆ, ਕੱਲ ਸਹਿਣੇ 'ਚ ਹੋ ਗਿਆ, ਪਰਸੋਂ ਲੁਧਿਆਣੇ ਹੋਇਆ, ਬਰਨਾਲੇ ਹੋਇਆ ਦੁਸ਼ਹਿਰੇ ਵਾਲੇ ਦਿਨ। ਤੇ ਇਸ ਤੋਂ ਕੀ ਪਤਾ ਲੱਗਦਾ ਕਿ ਇਸ ਦਾ ਇਹਦਾ ਲਾਅਲੈਸਨੈਸ ਹੈ, ਕੋਈ ਕੋਈ ਬੰਦਾ ਕੁਛ ਮਰਜ਼ੀ ਕਰੀ ਜਾਵੇ। ਇਸੇ ਕਰਕੇ ਤਾਂ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਜਦੋਂ ਤੁਸੀਂ ਜਿਹੜੇ ਪਰਿਵਾਰ ਨੇ ਦੋ ਨਾਮ ਦਿੱਤੇ ਹੈ, ਉਹਨਾਂ ਦੀ ਜਦੋਂ ਤੁਸੀਂ ਪੈਰਵਾਈ ਕਰੋਗੇ ਤਾਂ ਉਹਨਾਂ 'ਚ ਜਿਹੜੇ ਸਹੀ ਅਸਲੀ ਲੋਕ ਹੈ, ਜਿਹੜੇ ਇਸ ਕਤਲ ਦੇ ਪਿੱਛੇ ਹੈ, ਉਹਨਾਂ ਦੀ ਪੈਰਵਾਈ ਤੋਂ ਬਾਅਦ ਉਹਨਾਂ ਦੇ ਨਾਮ ਨੂੰ ਨਾਮਾਂ ਨੂੰ ਨਾਮਜ਼ਦ ਕਰੋ ਐਫ ਆਈ ਆਰ ਦੇ ਵਿੱਚ, ਤਾਂ ਕਿ ਤਾਂ ਕਿ ਲੋਕਾਂ ਦੇ ਹੌਸਲੇ।
ਸੋਸ਼ਲ ਮੀਡੀਆ ਦੇ ਉੱਤੇ ਸੱਤਾਧਾਰੀ ਲੋਕਾਂ ਦੇ ਵਿੱਚ ਨਾਂ ਆ ਰਿਹਾ ਜੀ ਮੌਜੂਦਾ ਦਾ ਵੀ ਉਹਨਾਂ ਉਹਨਾਂ ਦਾ ਹੱਥ
ਸਿੰਗਲਾ ਸਾਹਿਬ, ਲਾਈਨ ਆਰਡਰ।
ਸਰ, ਮੈਂ ਤਾਂ ਕਿਹਾ, ਦੇਖੋ ਗੱਲ ਇਸ ਤਰ੍ਹਾਂ, ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਪਰਿਵਾਰ ਨੇ ਨਾਮਜ਼ਦ ਕਰਵਾਏ, ਐਫ ਆਈ ਆਰ ਹੋਈ, ਉਹਨਾਂ ਦੀ ਤਹਿਕੀਕਾਤ 'ਚ ਜਿਨ੍ਹਾਂ ਦਾ ਨਾਮ ਆਉਂਦਾ ਉਹਨਾਂ ਦੇ ਨਾਮਾਂ ਨੂੰ ਨਾਮਜ਼ਦ ਕਰਨਾ ਚਾਹੀਦਾ ਐਫ I R.
ਸਿੱਧਾ ਜਾਂ ਸਿੱਧਾ ਜੀ।
Congress party ਕਿਸੇ ਗਵਰਨਰ ਨੂੰ ਜਾਂ ਰਾਜਪਾਲ ਨੂੰ ਮਿਲ ਸਕਦੀ ਹੈ ਜੀ ਕੋਈ ਆਉਣ ਵਾਲੇ ਸਮੇਂ ਤੁਹਾਡਾ?
ਜੋ ਵੀ ਜੋ ਵੀ ਗੱਲ ਕਾਂਗਰਸ ਪਾਰਟੀ ਨੂੰ ਕਰਨ ਦੀ ਲੋੜ ਹੋਊਗੀ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ, ਉਹ ਦੋਨੋਂ ਜਣੇ ਰਾਤ ਦੇ ਮੇਰੇ ਨਾਲ ਤੇ ਸਾਡੇ ਐਮਐਲਏ ਕਾਲਾ ਢਿੱਲੋਂ ਜੀ ਦੇ ਨਾਲ ਸੰਪਰਕ 'ਚ ਹੈ ਔਰ ਸਾਡੀ ਪੂਰੀ ਪਾਰਟੀ ਇਸ ਮੁੱਦੇ ਦੇ ਵਿੱਚ ਪਰਿਵਾਰ ਦੇ ਨਾਲ ਹੈ ਔਰ ਇਸ ਸੰਘਰਸ਼ ਦੇ ਨਾਲ ਹੈ।
ਹੁਣ ਜਿਹੜਾ ਤੁਹਾਡਾ ਹੁਣ ਮੀਟਿੰਗ ਹੋਈ ਆ, ਕਮੇਟੀ ਬਣੀ, ਉਹਦੇ ਵਿੱਚ ਕੀ ਫੈਸਲਾ
ਸਿੰਗਲਾ ਜੀ, ਲਾਈਨ ਆਰਡਰ ਦੀ ਗੱਲ ਕਰਦੇ ਆ। ਸਿੰਗਲਾ ਜੀ, ਲਾਈਨ ਆਰਡਰ ਦੀ ਗੱਲ ਕਰਦੇ ਆ ਜੀ।
ਜੀ ਉਹ ਤਾਂ ਚਲੋ ਕੀ ਪ੍ਰੋਸੈਸ ਹੋਣਾ ਚਾਹੀਦਾ ਉਹ ਤਾਂ ਅਸੀਂ ਆਪਸ ਵਿੱਚ
ਹੋਇਆ ਜੀ?
ਸਿੰਗਲਾ ਸਾਹਿਬ, ਲਾਈਨ ਆਰਡਰ ਦੀ ਗੱਲ ਕਰਦੇ ਆ ਜੀ, ਕੀ ਲੱਗਦਾ ਕਿ ਪੁਲਿਸ ਹਾਈਟੈਕ ਹੋਣਾ ਚਾ- ਚਾਹੀਦਾ ਪੁਲਿਸ ਨੂੰ, ਕਿਉਂਕਿ ਇੱਕ ਆਮ ਅਪਰਾਧੀ ਨੂੰ ਫੜਨ ਲਈ ਇੰਨਾ ਜ਼ਿਆਦਾ ਸਮਾਂ?
ਨਹੀਂ ਨਹੀਂ, ਦੇਖੋ ਗੱਲ ਹੈ ਕਿ ਕਈ ਵਾਰੀ ਜਿਹੜਾ ਬੰਦਾ ਕਤਲ ਕਰਦਾ ਹੈ ਜਾਂ ਜਿਹੜਾ ਬੰਦਾ ਐਸੀ ਵਾਰਦਾਤ ਕਰਦਾ ਹੈ, ਉਹਨੇ ਆਪਣਾ ਪਹਿਲਾਂ ਅੱਗੇ ਰਾਹ ਬਣਾਇਆ ਹੁੰਦਾ ਹੈ। ਔਰ ਜੇ ਕੱਲ ਰਾਤ ਕੱਲ ਸ਼ਾਮ ਨੂੰ ਇਹ ਕੰਮ ਹੋਇਆ ਤਾਂ ਇੱਕ ਬੰਦੇ ਨੂੰ ਜਿਹਦਾ ਨਾਮ ਲਿਖਾਇਆ ਉਹਨੂੰ ਫੜ ਲਿਆ ਤੇ ਦੂਜੇ ਵਾਸਤੇ ਐਸਐਸਪੀ ਸਾਹਿਬ ਨੇ ਕਿਹਾ ਸੀ ਕੱਲ ਅਸੀਂ ਇਸ ਗੱਲ ਦੇ ਉੱਪਰ ਪੈਰਵਾਈ ਕਰ ਲਾਂਗੇ, ਤੇ ਅੱਜ ਦੁਪਹਿਰ ਤੋਂ ਬਾਅਦ ਤੱਕ ਦੇਖਦੇ ਹਾਂ ਕਿ ਕੀ ਗੱਲ ਚੱਲਦੀ ਹੈ।
ਸਰ, ਜਿਵੇਂ ਉਹ ਇੱਕ ਨਸ਼ੇੜੀ ਕਿਸਮ ਦਾ ਬੰਦਾ ਲੱਗਦਾ ਜੀ, ਉਹਨੇ ਖੁਦ ਇਸ ਅੰਜਾਮ ਆਪਦੇ ਤੌਰ ਤੇ ਦਿੱਤਾ।
ਤਾਂ ਮੈਂ ਤਾਂ ਹੀ ਤਾਂ ਕਿਹਾ ਹੈ ਕਿ ਜੇ ਉਹਨਾਂ ਦੀ ਚੰਗੇ ਤਰੀਕੇ ਨਾਲ ਇੰਟਰੋਗੇਸ਼ਨ ਹੋਊਗੀ ਤੇ ਜਿਹੜੇ ਲੋਕਾਂ ਦਾ ਉਹ ਨਾਮ ਦੇਣਗੇ, ਉਹਨਾਂ ਨੂੰ ਐਫ ਆਈ ਆਰ 'ਚ ਸਰਕਾਰ ਤੇ ਪੁਲਿਸ ਨਾਮਜ਼ਦ ਕਰੇ, ਤਾਂ ਕਿ ਐਸੇ ਲੋਕ ਹੋਰ ਵਾਰਦਾਤਾਂ ਨਾ ਕਰ ਸਕਣ, ਲੋਕਾਂ ਦੇ ਹੌਸਲੇ ਟੁੱਟਣ। ਤੇ ਤਾਂ ਜੋ ਆ ਸਾਡੇ ਇੱਕ ਪੱਤਰਕਾਰ ਭਰਾ ਨੇ ਕਿਹਾ ਕਿ ਬਰਨਾਲੇ ਕਤਲ ਹੋ ਗਿਆ, ਲੁਧਿਆਣੇ ਕਤਲ ਹੋ ਗਿਆ, ਤੇ ਹਰ ਰੋਜ਼ ਕਿਤੇ ਨਾ ਕਿਤੇ ਖਬਰ ਆ ਜਾਂਦੀ ਹੈ, ਤਾਂ ਉਹ ਸਾਰੀਆਂ ਗੱਲਾਂ ਤਾਂ ਹੀ ਰੁਕਣਗੀਆਂ ਜੇ ਆਪਾਂ ਸਹੀ ਬੰਦਿਆਂ ਨੂੰ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਾਂਗੇ।
ਸਰ, ਕੁਛ ਕਦਮ ਤੇ
ਸਰ, ਐਫ I R ਦਰਜ ਹੋ ਗਈ, ਬੰਦੇ ਵੀ ਨਾਮਜ਼ਦ ਹੋ ਗਏ, ਜਿਹੜਾ ਹੁਣ ਸੰਸਕਾਰ ਆ ਉਹ ਕਿੰਨੇ ਟਾਈਮ ਤੱਕ ਨਹੀਂ?
ਨਹੀਂ ਨਹੀਂ, ਉਹ ਮੈਨੂੰ ਨਹੀਂ ਪਤਾ ਵੇ, ਉਹ ਤਾਂ ਹਲੇ ਜਦੋਂ ਬੰਦਾ ਫੜਿਆ ਜਾਊਗਾ, ਜੋ ਸਭ ਦੀ ਰਾਏ ਬਣੂਗੀ, ਉਸ ਤੋਂ ਬਾਅਦ ਹੀ ਫੈਸਲਾ ਹੋਊਗਾ ਨਾ।
ਕਾਲਾ ਕਾਲਾ ਜੀ, ਅੱਜ ਬੜਾ ਫਰੰਟ ਤੇ ਆ ਜੀ।
ਸਰ, ਕੁਛ ਕਦਮ ਦੇ ਉੱਤੇ ਪੁਲਿਸ ਸਟੇਸ਼ਨ ਹੈ ਤੇ ਦਿਨ ਦਿਹਾੜੇ ਬੰਦਾ ਗੋਲੀ ਮਾਰ ਕੇ ਚਲਿਆ ਜਾਂਦਾ।
ਕੀ ਹੋ ਗਿਆ?
ਕੁਛ ਕਦਮ ਤੇ ਪੁਲਿਸ ਸਟੇਸ਼ਨ ਹੈ।
ਮੈਂ ਤਾਂ ਯਾਰ ਗੱਲ ਗੱਲ ਤਾਂ ਫੇਲਿਅਰ ਆਫ ਗਵਰਨਮੈਂਟ ਹੈ ਨਾ।
ਜੀ ਜੀ
ਅਲਟੀਮੇਟਲੀ ਇਸ ਗੱਲਾਂ ਕਿਉਂ ਹੁੰਦੀਆਂ ਹੁੰਦੀਆਂ? ਜਦੋਂ ਲਾਅਲੈਸਨੈਸ ਹੋ ਜੇ, ਕਿਸੇ ਬੰਦੇ ਨੂੰ ਕੋਈ ਬੰਦਾ ਕੁਝ ਕਹੇ ਨਾ, ਤਾਂ ਹੀ ਤਾਂ ਕਹਿੰਦੇ ਆ ਵੀ ਇੱਕ ਭਰਾ ਤਾਂ ਚਲੇ ਗਿਆ।
ਜੀ ਜੀ ਜੀ
ਘੱਟੋ ਘੱਟ ਇਸ ਤੋਂ ਆਪਾਂ ਇਹ ਸਿੱਖ ਲਈਏ ਕਿ ਜਿਹੜੇ ਬੰਦਿਆਂ ਨੇ ਕਰਿਆ ਜਾਂ ਕਰਾਇਆ ਹੈ, ਉਹ ਸਾਰਿਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਤਾਂ ਤਾਂ ਕਿ ਲੋਕਾਂ ਦੇ ਹੌਸਲੇ ਟੁੱਟਣ।
ਜੀ ਜੀ ਜਿਵੇਂ ਕਾਤਲ ਕਾਤਲ ਨੂੰ ਤਾਂ ਨਾਮਜ਼ਦ ਕੀਤਾ ਗਿਆ ਸਰ।
ਸਿੰਗਲਾ ਜੀ, ਆਖਰੀ ਸਵਾਲ ਆ, ਆਖਰੀ ਸਵਾਲ ਹੈ ਸਿੰਗਲਾ ਜੀ, ਕਾਂਗਰਸ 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 ਪਾਰਟੀ ਪੁਲਿਸ ਦੀ ਜਾਂਚ ਤੇ ਭਰੋਸਾ, ਸੰਤੁਸ਼ਟੀ ਆ ਜੀ ਕਾਂਗਰਸ?
ਕਰ ਦੋ।
ਅਸੀਂ ਤਾਂ ਹਾਲੇ ਭਾਈ ਗੱਲ ਕਰ ਰਹੇ, ਮੈਂ ਤਾਂ ਪਹਿਲੇ ਹੀ ਕਹਿ ਰਿਹਾ ਭਾਵੇਂ ਜੇ ਭਰੋਸੇ ਦੀ ਜਾਂ ਸੰਤੁਸ਼ਟੀ ਦੀ ਗੱਲ ਕੀ ਹੈ, ਜਦੋਂ ਉਹ ਤਹਿਕੀਕਾਤ ਕਰਕੇ ਲੋਕਾਂ ਨੂੰ, ਸਹੀ ਲੋਕਾਂ ਨੂੰ ਨਾਮਜ਼ਦ ਕਰਨਗੇ, ਉਦੋਂ ਬਾਅਦ ਹੀ ਤਸੱਲੀ ਹੋਊਗੀ ਸਭ ਦੀ।
ਸਰ, ਰੂਲਿੰਗ ਪਾਰਟੀ ਵਾਲਾ ਹਜੇ ਤੱਕ ਕੋਈ ਵੀ ਅਹ, ਆਪਣੇ ਨੁਮਾਇੰਦਾ ਨਹੀਂ ਬੋਲਿਆ, ਕੀ ਕਹਿਣਾ ਚਾਹੋਗੇ?
ਤਾਂ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਸੋਚ ਕੀ ਹੈ। ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੂੰ ਪੰਜਾਬ 'ਚ ਕੋਈ ਚੰਗੇ ਨੌਜਵਾਨ ਜਿਹੜੇ ਲੋਕਾਂ ਦੀ ਆਵਾਜ਼ ਰੱਖਦੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇ ਕਤਲ ਹੋ ਜਾਣ, ਤਾਂ ਇਸੇ ਕਰਕੇ ਮੌਜੂਦਾ ਪਾਰਟੀ ਦੇ ਲੋਕ ਨਹੀਂ ਬੋਲ ਰਹੇ ਜਾਂ ਮੌਜੂਦਾ ਸਰਕਾਰ ਦੇ ਲੋਕ ਨਹੀਂ ਬੋਲ ਰਹੇ, ਜਾਂ ਕੋਈ ਬੰਦਾ ਇਹ ਆ ਕੇ ਨਹੀਂ ਕਹਿ ਰਿਹਾ ਕਿ ਅਸੀਂ ਇਨਸਾਫ ਦਵਾਵਾਂਗੇ।
ਹਾਂ- ਹਾਂਜੀ ਬਾਈ ਜੀ, ਕਾਲਾ ਜੀ, ਦਾ- ਤੁਹਾਡਾ ਕੀ ਕਹਿਣਾ ਕਿ ਜਿਹੜਾ ਇਹ ਪੂਰਾ ਇਹ ਇੱਕ ਮੰਦਭਾਗਾ ਜਿਹੜਾ ਘਟਨਾਕ੍ਰਮ ਵਾਪਰਿਆ ਵੀਰੇ ਪੂਰਾ ਦੱਸੋ ਜੀ।
ਦੇਖੋ, ਅਸੀਂ ਅੱਜ ਮੈਂ ਆਪਣੇ ਵੱਡੇ ਭਰਾ ਸਿੰਗਲਾ ਸਾਹਿਬ ਨਾਲ ਜਿੱਥੇ ਅਸੀਂ ਪਰਿਵਾਰ ਦਾ ਦੁੱਖ ਵੰਡਾਉਣ ਆਏ ਹਾਂ, ਉੱਥੇ ਅਸੀਂ ਪਰਿਵਾਰ ਨੂੰ ਤੇ ਸਾਰੇ ਮੇਰੇ ਸਾਥੀ ਨੂੰ ਭਰੋਸਾ ਦਿਵਾਇਆ ਕਿ ਅਸੀਂ ਜਿਹੜਾ ਇਸ ਇਨਸਾਫ ਦੀ ਲੜਾਈ ਦੇ ਵਿੱਚ ਉਹਨਾਂ ਦਾ ਅਸੀਂ ਡਟ ਕੇ ਸਾਥ ਦੇਵਾਂਗੇ।
ਇੱਧਰ।
ਤੇ ਸਾਡੀ ਪਾਰਟੀ ਦੇ ਸਾਰੇ ਸੀਨੀਅਰ ਆਗੂ ਬਣੇ, ਮੇਰੇ ਵੱਲੋਂ ਵੀ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਲਗਾਤਾਰ ਸੰਪਰਕ ਦੇ ਵਿੱਚ ਆ ਵੀ ਉਹ ਬੰਦਿਆਂ ਨੂੰ ਜਲਦੀ ਫੜ ਕੇ ਜਿਹੜਾ ਪਰਿਵਾਰ ਨੂੰ ਜਲਦੀ ਇਨਸਾਫ ਦਿਵਾਇਆ ਜਾਵੇ। ਔਰ ਜਿਹੜਾ ਅਹ, ਉਹਨਾਂ ਦਾ ਪੁਲਿਸ ਦਾ ਜੋ ਕਹਿਣਾ ਹੈ ਉਹ ਹੈਗਾ ਵੀ ਜੋ ਪਰਿਵਾਰ ਨੇ ਸਾਨੂੰ ਦੋ ਬੰਦੇ ਦੇ ਨਾਂ ਲਿਖਾਏ ਆ, ਉਹ ਬੰਦਿਆਂ ਤੇ ਅਸੀਂ ਪਰਚਾ ਦਰਜ ਕਰਤਾ। ਦੋ ਬੰ- ਦੋ ਤਿੰਨ ਬੰਦੇ ਅਨਨੋਨ ਲਿਖਾਏ ਨੇ ਤੇ ਇੱਕ ਬੰਦਾ ਉਹ ਚੋਂ ਅਰੈਸਟ ਹੋ ਗਿਆ। ਇੱਕ ਦੀ ਉਹਨਾਂ ਨੇ ਭਰੋਸਾ ਦਿਵਾਇਆ ਹੁਣੇ ਜਦੋਂ ਸਿੰਗਲਾ ਸਾਹਿਬ ਨੇ ਗੱਲ ਕੀਤੀ ਵੀ ਜਲਦੀ ਉਹਨੂੰ ਅਸੀਂ ਜਿਹੜਾ ਫੜ ਲਵਾਂਗੇ।
ਢਿੱਲੋਂ ਸਾਹਿਬ ਗਵਾਹ ਆ ਹੁਣ ਅੱਗੇ।
ਉਹਦੇ ਫੜਨ ਤੋਂ ਬਾਅਦ ਹੀ ਜਿਹੜੀ ਜਿਹੜੀ ਅਗਲੀ ਪੋਜੀਸ਼ਨ ਕਲੀਅਰ ਹੋਣੀ ਹੈ, ਜਦੋਂ ਉਹਦੀ ਇੰਟਰੋਗੇਸ਼ਨ ਹੋਊ ਵੀ ਇਸ ਕਾਤਲ ਦੇ ਪਿੱਛੇ ਕਿਹੜੇ ਲੋਕਾਂ ਦਾ ਹੱਥ ਹੈ।
ਢਿੱਲੋਂ ਸਾਹਿਬ
ਸਰ, ਕੋਈ ਟਾਈਮ ਬਾਉਂਡ ਕੀਤਾ ਜੀ ਉਹਨਾਂ ਨੇ ਕੋਈ ਕਾਰਵਾਈ ਕਰਨ ਦਾ ਜੀ?
ਕਾਲਾ ਜੀ, ਐਨਕਾਊਂਟਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਪਰਿਵਾਰ ਤੇ ਵੀ ਐਨਕਾਊਂਟਰ ਨਾ ਕੀਤਾ ਜਾਵੇ, ਘੱਟੋ ਘੱਟ ਜਾਂਚ ਪੜਤਾਲ ਦੇ ਲਈ ਗ੍ਰਿਫਤਾਰੀ ਕੀਤੀ ਜਾਵੇ ਜੀ, ਕੀ ਕਹਿਣਾ?
ਦੇਖੋ, ਐਸਐਸਪੀ ਨੇ ਤਾਂ ਜਿਹੜਾ ਹੁਣ ਆਪਾਂ ਪੁਲਿਸ ਨੂੰ ਕਹਿ ਸਕਦੇ ਹਾਂ ਤੇ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਸਾਨੂੰ ਵੀ ਅਸੀਂ ਇਹਨੂੰ ਜਲਦੀ ਜਿਹੜਾ ਤੁਹਾਡੇ ਸਾਹਮਣੇ ਤੁਹਾਨੂੰ ਖਬਰ ਦੇਵਾਂਗੇ, ਉਹਨੂੰ ਅਰੈਸਟ ਕਰਨ ਲਈ।
ਚਲੋ ਸੋ ਗਵਾਂਢ ਹਲਕੇ ਤੋਂ ਚਰਨਜੀਤ ਚੰਨੀ ਇਲੈਕਸ਼ਨ ਲੜੇ ਆ ਜੀ, ਪਰ ਕਾਂਗਰਸੀ ਇੱਕ ਕਤਲ ਹੁੰਦਾ ਸਰਪੰਚ ਦਾ, ਸਾਬਕਾ ਸਰਪੰਚ ਦਾ, ਪਰ ਹਜੇ ਤੱਕ ਚੰਨੀ ਸਾਹਿਬ ਇੱਥੇ ਪਹੁੰਚੇ ਨਹੀਂ ਗੇ। ਉਹਨਾਂ ਦਾ ਕੀ ਮੰਨਦਾ ਨਹੀਂ ਸੀਗਾ ਇੱਥੇ ਪਹੁੰਚਣਾ ਪਰਿਵਾਰ ਦੇ ਵੱਲੋਂ?
ਨਹੀਂ, ਚੰਨੀ ਸਾਹਿਬ ਵੀ ਆਉਣਗੇ, ਪੂਰੀ ਲੀਡਰਸ਼ਿਪ ਸਾਡੇ ਸੰਪਰਕ ਦੇ ਵਿੱਚ ਹੈ। ਥੋੜਾ ਪਹਿਲਾਂ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕਰਨੀ ਜ਼ਰੂਰੀ ਸੀ ਵੀ ਪਰਿਵਾਰ ਦੀ ਮੰਗ ਕੀ ਹੈ, ਇੱਛਾ ਕੀ ਹੈ। ਜਦੋਂ ਕੋਈ ਸਿੰਗਲਾ ਸਾਹਿਬ ਵੀ ਆਏ ਸੀ ਇਸੇ ਕਰਕੇ, ਕਿਉਂਕਿ ਸਾਡਾ ਇਕੱਲਾ ਰਾਜਨੀਤਿਕ ਨਹੀਂ, ਨਾ ਹੀ ਅਸੀਂ ਕਿਸੇ ਨੌਜਵਾਨ ਦੀ ਲਾਸ਼ ਦੇ ਉੱਤੇ ਰਾਜਨੀਤੀ ਕਰਨਾ ਚਾਹੁੰਦੇ ਹਾਂ। ਸਾਡਾ ਮਕਸਦ ਸਿਰਫ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਤੇ ਜਿਹੜੀ ਸਾਨੂੰ ਜਿਹੜੀ ਅਗਲੀ ਲਾਈਨ ਆ ਜਾਂ ਐਕਸ਼ਨ, ਉਹ ਪਰਿਵਾਰ ਜਾਂ ਜਿਹੜੀ ਕੋਈ ਕਮੇਟੀ ਵੱਲੋਂ ਉਹ ਬਣਾ ਕੇ ਦਊ। ਅਸੀਂ ਪਿੱਛੋਂ ਰਹਿ ਕੇ ਉਹਨਾਂ ਦਾ ਇਸ ਇਨਸਾਫ ਦੀ ਲੜਾਈ ਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ।
ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਕਿ ਲਾਭ ਸਿੰਘ ਉਗੋਕੇ ਨਾਲ ਜਿਹੜੀ ਬਹਿਸ ਹੋਈ ਸੀ, ਉਹਦਾ ਇਹ ਕਾਰਨਾਮਾ ਸੀ।
ਦੇਖੋ, ਸੋਸ਼ਲ ਮੀਡੀਆ ਤੇ ਹਰ ਇੱਕ ਬੰਦੇ ਦੇ ਆਪਣੇ ਆਪਣੇ ਵਿਚਾਰ ਹੈ, ਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅਸੀਂ ਕੋਈ ਵੀ ਜਿਹੜੀ ਹੋਸੀ ਪੋਲਿਟਿਕਸ ਜਿਹੜੀ ਇਦਾਂ ਦੀ ਕਿਸੇ ਨੌਜਵਾਨ ਦੀ ਲਾਸ਼ ਤੇ ਨਹੀਂ ਕਰਨਾ ਚਾਹੁੰਦੇ। ਤੇ ਜਦੋਂ ਅੱਗੇ ਇਨਵੈਸਟੀਗੇਸ਼ਨ ਹੋਊ ਤਾਂ ਸਭ ਕੁਝ ਸਾਹਮਣੇ ਆ ਜਾਊਗਾ। ਜੇ ਇਨਵੈਸਟੀਗੇਸ਼ਨ ਨਹੀਂ ਸਹੀ ਹੋਊਗਾ, ਪਰਿਵਾਰ ਦੀ ਤਸੱਲੀ ਨਾ ਹੋਊ, ਤਾਂ ਅਸੀਂ ਉਹੋ ਜਿਹੀ ਲੜਾਈ ਲੜਾਂਗੇ। Thank you.